ਹੋਂਚੋਕ ਕੀ ਕਹਿਣਾ ਚਾਹੁੰਦਾ ਇਹ ਅਰਬੀ ਜਿੰਮੀ ਪੰਜਾਬ ਵੱਲੋਂ ਮੇਰੀ ਸਪੈਸ਼ਲ ਗੂਡੀ ਲਾਈਨ ਦੇ ਉਹ ਐਸਐਸਪੀ ਤੋਂ ਨਾਤੇ ਕਿ ਉਹ ਸਾਈਟ ਨੂੰ ਵਿਜ਼ਿਟ ਕਰਕੇ ਆਓ ਦੁਬਾਰਾ ਤੇ ਇੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਜਿਹੜੀ ਸਾਡੀ ਬਹੁਤ ਸੱਦੀ ਵਾਲੀ ਗੱਲ ਹੈ ਕਿ ਇੱਥੇ ਬਨੋਰੀ ਬਾਰਡਰ ਤੇ ਜਿਹੜੇ ਜਿਹੜੇ ਓਕੇ ਕਿਸਾਨ ਨੇ ਦਿੱਤਾ ਤੇ ਬਜ਼ੁਰਗ ਕਿਸਾਨ ਨੇ ਦਿੱਤਾ ਜਿਹੜੇ ਸਾਹ ਜਗਜੀਤ ਸਿੰਘ ਢੱਲਿਆਲ ਉਹ ਇੱਥੇ ਮਰਨਵਰਤ ਤੇ ਸੀ ਇਹ ਉਹਨਾਂ ਦੇ ਨਾਲ ਦੇ ਜਿਹੜੇ ਸਾਥੀ ਸੀ ਉਹ ਅਸੀਂ ਇੱਥੋਂ ਸਾਡੇ ਕੋਲ ਇੱਕ ਵੀ ਇਹੋ ਜਿਹੀ ਕੰਪਲੇਂਟ ਨਹੀਂ ਨੇੜੇ ਪਟਿਆਲੇ ਜ਼ਿਲ੍ਹੇ ਦਾ ਥਾਣਾ ਪਾਤੜਾ ਤੇ ਇਹ ਨਾਲ ਸੰਗਰੂਰ ਜ਼ਿਲ੍ਹੇ ਦਾ ਖਨੌਰੀ ਇਸ ਜਗ੍ਹਾ ਨੂੰ ਲੱਗਦੇ ਆ ਦੋਨਾਂ ਥਾਣਿਆਂ ਦੇ ਵਿੱਚ ਇੱਕ ਵੀ ਕੰਪਲੇਂਟ ਕੋਈ ਸਮਾਨ ਚੋਰੀ ਬਾਰੇ ਨਹੀਂ ਤੇ ਇਹਦੇ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗਾ ਕਿ ਇੱਥੇ ਲਗਭਗ 650 ਟਰੈਕਟਰ ਟਰਾਲੀਆਂ ਸੀ ਜਿਨ੍ਹਾਂ ਦੇ ਵਿੱਚੋਂ ਮੌਕੇ ਤੋਂ ਜਿਸ ਦਿਨ ਜਿਹੜਾ ਧਰਨਾ ਜਿਸ ਦਿਨ ਉਹ ਇਕੱਠਾਇਆ ਗਿਆ ਉਸ ਦਿਨ 157 ਉੱਥੇ ਉਹ ਉਪਕਰਾਂ ਤੋਂ ਪਸਾਰ ਆਪਦੇ ਟਰੈਕਟਰ ਟਰਾਲੀਆਂ ਲੈ ਗਏ ਫਿਰ ਉਸ ਤੋਂ ਬਾਅਦ ਜੇ ਇੱਥੇ ਜਿਸ ਜਗ੍ਹਾ ਤੇ ਆਪਾਂ ਖੜੇ ਆ ਇੱਥੇ ਟੈਂਪਰੇਰੀ ਯਾਰਡ ਬਣਾਇਆ ਗਿਆ ਸੀ ਤੇ ਜਿਹਨੂੰ ਕਿ ਇੱਥੇ ਸਪੈਸ਼ਲ ਟੈਂਟ ਲਾ ਕੇ ਫੋਰਸ ਬੈਠੀ ਸੀ ਇੱਥੇ ਪਹਿਰਾ ਰੱਖਿਆ ਸੀ ਤੇ ਉਹਦੀ ਇੱਕੋ ਹੀ ਐਂਟਰੀ ਸੀ ਇਸ ਦਿਨ ਦੀ ਉਥੋਂ 493 ਟਰੈਕਟਰ ਟਰਾਲੀਆਂ ਲੈ ਗਏ ਉਹਨਾਂ ਦੇ ਵਿੱਚੋਂ ਹੀ ਕੁਝ ਟਰਾਲੀਆਂ ਦੇ ਵਿੱਚ ਜਿਹੜੇ ਕਿ LED ਲੱਗੀਆਂ ਹੋਈਆਂ ਸੀ ਤੇ ਉਹਨਾਂ ਦੇ ਵਿੱਚ ਕਈ ਟਰਾਲੀਆਂ ਦੇ ਵਿੱਚ ਜਿਹੜੇ ਹੈਗੇ ਆ AC ਲੱਗੇ ਹੋਏ ਸੀ ਉਹ ਟਰਾਲੀਆਂ 493 ਕੋ ਲੈ ਗਏ 68 ਦੇ ਕਰੀਬ 61 ਦੇ ਕਰੀਬ ਗੈਸ ਸਿਲੰਡਰ ਸੀ ਜਿਹੜਾ ਖਾਣਾ ਪਕਾਉਣ ਲਈ ਕੁਛ ਉਹ ਤਾਂ ਉੱਥੇ ਲੱਕੜਾਂ ਨਾਲ ਬਣਾਇਆ ਜਾਂਦਾ ਸੀ ਪਰ 61 ਸਿਲੰਡਰ ਸੀ ਉਹ ਲੈ ਗਏ 28 ਪਾਣੀ ਦੇ ਟੈਂਕਰ ਸੀ ਜਿਹੜੇ ਉਹ ਇੱਥੋਂ ਲੈ ਗਏ ਫਿਰ 20 ਫ੍ਰਿਜ ਸੀ ਰੈਫਰਿਜਰੇਟਰ ਜਿਹਨੂੰ ਕਹਿੰਦੇ ਆ ਉਹ 20 ਦੇ ਕਰੀਬ ਸੀ ਉਹ ਲੈ ਗਏ 6 ਵਾਸ਼ਿੰਗ ਮਸ਼ੀਨਾਂ ਸੀ ਤੇ ਉਸ ਤੋਂ ਬਿਲਾਵਾ 에ਅਰ ਕੰਡੀਸ਼ਨ ਤੇ ਤੁਹਾਨੂੰ LEDਸ ਦਾ ਸੀ ਦਿੱਤੀਆਂ ਟਰਾਲੀ ਸੀ ਤੇ ਇਹਦੇ ਵਿੱਚ ਜਿਹੜੀ ਮੈਂ ਸਪੈਸ਼ਲੀ ਇਨੂੰ ਜਿਹੜੇ ਆਪਣੇ ਆਫਸਰ ਹੈਗੇ ਆ ਐਸਐਸਪੀ ਸੰਗਰੂਰ ਡੀਐਸਪੀ ਪਾਤੜਾ ਤੇ ਡੀਐਸਪੀ ਖਨੌਰੀ ਇਹਨਾਂ ਨੂੰ ਵੀ ਇਸ ਗੱਲ ਦੀ ਸ਼ਾਬਾਸ਼ ਦੇਉਂਗਾ ਇਹਨਾਂ ਨੇ ਪ੍ਰੋਪਰ ਰਿਕਾਰਡ ਰੱਖਿਆ ਉਹਦੇ ਵਿੱਚ ਜਿਹੜੇ ਇੱਥੋਂ ਲੈ ਕੇ ਗਏ ਆ ਜਿਹੜੇ ਸਾਈਡ ਤੋਂ ਲੈ ਗਏ ਉਹ ਤਾਂ ਉੱਥੋਂ ਸਿੱਧਾ ਆਪ ਦਾ ਦੱਸ ਕੇ ਲੈ ਗਏ ਉਹਨਾਂ ਦੀਆਂ ਵੀਡੀਓਗ੍ਰਾਫੀ ਵੀ ਹੈਗੀ ਆ ਪਰ ਇਸ ਸਾਈਡ ਜਿਹੜੇ ਇੱਥੋਂ ਲੈ ਕੇ ਗਏ ਆ ਉਹਨਾਂ ਦੀ ਟਰਾਲੀ ਦੇ ਨਾਲ ਵੀ ਫੋਟੋ ਖਿੱਚੀ ਆ ਉਹਨਾਂ ਦੇ ਆਧਾਰ ਕਾਰਡ ਵੀ ਦੇਖੇ ਆ ਤੇ ਸਾਡੀ ਤਸੱਲੀ ਹੈ ਵੀ ਇੱਥੋਂ ਇੱਕ ਵੀ ਕੰਪਲੇਂਟ ਨਹੀਂ ਹਜੇ ਤੱਕ ਹੈਗੀ ਅੱਜ ਤੱਕ ਵੀ ਜਦੋਂ ਤੁਹਾਡੇ ਨਾਲ ਗੱਲ ਕਰ ਰਹੇ ਆ ਕੋਈ ਸਮਾਨ ਚੋਰੀ ਹੋਣ ਬਾਰੇ ਜਾਂ ਕੋਈ ਟਰਾਲੀ ਜਾਂ ਟਰੈਕਟਰ ਮਿਸਿੰਗ ਬਾਰੇ ਤੇ ਦੂਜੀ ਗੱਲ ਜਿਹੜੀ ਜਗਦੀਸ਼ ਸਿੰਘ ਦੱਲੇਵਾਲ ਸਾਹਿਬ ਦਾ ਜਿਹੜਾ ਉਹ ਸੀਗਾ ਟਰਾਲੀ ਜਿਹੜੀ ਉਹਨਾਂ ਨੇ ਬਣਾਈ ਵੀ ਸੀ ਆਪਦੇ ਸਪੈਸ਼ਲ ਉਹ ਟਰਾਲੀ ਸੀ ਉਹ ਪੁਲਿਸ ਸਟੇਸ਼ਨ ਲੈ ਗਏ ਸੀ ਉਹਨੂੰ ਅਸੀਂ ਖੋਲਿਆ ਵੀ ਨਹੀਂ ਸੀ ਕਿਉਂਕਿ ਚਾਬੀ ਉਹਨਾਂ ਕੋਲ ਸੀ ਕੱਲ ਸ਼ਾਮ ਨੂੰ ਲੇਟ ਉਹਨਾਂ ਦੇ ਜਿਹੜੇ ਆ ਉਹ ਆ ਸਾਥੀ ਆ ਕੇ ਉਹ ਟਰਾਲੀ ਵੀ ਇੱਥੋਂ ਲੈ ਗਏ ਕੀ ਕੋਈ ਕਿਸਾਨ ਵੱਲੋਂ ਕੋਈ ਕੰਪਲੇਂਟ ਤਾਂ ਨਹੀਂ ਜਿਦ ਕਿ ਜੀ ਸਾਡਾ ਆਸਮਾਨ ਮਿਲਿਆ ਨਹੀਂ ਜਾਂ ਕੁਝ ਹੋਰ ਕੋਈ ਨਹੀਂ ਇੱਥੇ ਜਿਹੜੀ ਮੈਂ ਇਹ ਕਹਿ ਸਕਦਾ ਵੀ ਉਹਦੀ ਡਾਟਾ ਚੈੱਕ ਕਰ ਲਾਂਗੇ ਪਰ ਖਨੌਰੀ ਬਾਰਡਰ ਤੇ ਜਿੱਥੇ ਵੱਡਾ ਮੋਰਚਾ ਸੀ ਜਿੱਥੇ ਜਿਆਦਾ ਤਦਾਦ ਦੇ ਵਿੱਚ ਲੋਕ ਆਉਂਦੇ ਸੀ ਜਿਆਦਾ ਲਗਭਗ 3.5 ਕਿਲੋਮੀਟਰ ਦੇ ਲੰਮਾ ਜਿਹੜਾ ਧਰਨਾ ਸੀ ਉੱਥੇ ਸਾਡੀ ਤਸੱਲੀ ਦੀ ਗੱਲ ਹੈ ਵੀ ਇੱਕ ਵੀ ਜਿਹੜੀ ਸ਼ਿਕਾਇਤ ਦੀ ਜਾ ਸਕਦੀ ਕੋਈ ਅਫਵਾਹਾਂ ਫੈਲ ਰਹੀ ਹੈ ਵੀ ਇਹ ਚੀਜ਼ ਕਰਕੇ ਸਾਡਾ ਸਮਾਨ ਚੋਰੀ ਹੋ ਗਿਆ ਜਾਂ ਕੁਝ ਹੋਸ਼ ਨਹੀਂ ਨਹੀਂ ਇਹ ਨਹੀਂ ਉਹਦੇ ਚ ਜਿਹੜਾ ਮੈਂ ਚਲੋ ਸੋਸ਼ਲ ਮੀਡੀਆ ਵਾਲਾ ਤਾਂ ਮੈਂ ਕੁਝ ਨਹੀਂ ਕਹਿ ਸਕਦਾ ਪਰ ਜਿਹੜੇ ਨਿੱਜੀ ਕਿਉਂਕਿ ਕਿਸਾਨ ਅਸੀਂ ਆਪਦੇ ਸਾਡੇ ਆਪਦੇ ਕਿਸਾਨ ਅਸੀਂ ਕਿਸਾਨਾਂ ਦੇ ਬੱਚੇ ਆ ਅਸੀਂ ਨਹੀਂ ਚੌੜੇ ਦੇ ਵੀ ਕੋਈ ਏਓਜੀ ਚੀਜ਼ ਉਹਨਾਂ ਦੇ ਗੁੱਲ ਮੂਰੇ ਤੇ ਸਾਡੀ ਤਸੱਲੀ ਹੈ ਇਹ ਮੈਂ ਜਿਹੜੀ ਆਫੀਸਰ ਵੱਲੋਂ ਫੀਡਬੈਕ ਦਿੱਤਾ ਤੇ ਸਪੈਸ਼ਲੀ ਡਿਊਟੀ ਲੱਗੀ ਗਈ ਕਿ ਅੱਜ ਦੁਬਾਰਾ ਫੇਰ ਜਾਓ ਉੱਥੇ ਨਿਜ਼ਰਟ ਕਰਕੇ ਆਓ ਤੇ ਬਰੋਪਰ ਚੈੱਕ ਕਰੋ ਤੇ ਜਿਸ ਟੰਗ ਦਾ ਜਿੰਨੇ ਸੋਹਣੇ ਟੰਗ ਦੇ ਨਾਲ ਇਹਨਾਂ ਨੇ ਰਿਪੋਰਟ ਮੇਨਟੇਨ ਕੀਤਾ ਮੈਂ ਇਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਵੀ ਦੇਵਾਂਗਾ ਵੀ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਵੀ ਸਾਰੀਆਂ ਚੀਜ਼ਾਂ ਉਹਨਾਂ ਨੇ ਉਹਦੇ ਚ ਹਵਾਲੇ ਕਰ ਦਿੱਤੀ ਓਕੇ